D five channel Punjabi ਦੇਖ ਰਹੇ ਹੋ, ਮੈਂ ਬਲਵਿੰਦਰ ਸਿੰਘ। ਖਨੌਰੀ ਬਾਰਡਰ ਤੋਂ ਅੱਜ ਜਗਜੀਤ ਸਿੰਘ Dallewal ਵੱਲੋਂ ਜਿੱਥੇ ਮਰਨ ਵਰਤ ਤੇ ਬੈਠਣਾ ਸੀ, ਪਰ ਉਹਨਾਂ ਨੂੰ Police ਵੱਲੋਂ ਪਹਿਲਾਂ ਹੀ ਡਿਟੇਨ ਕਰ ਲਿਆ ਗਿਆ ਤੇ ਉਹਨਾਂ ਨੂੰ ਲੁਧਿਆਣੇ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤੇ ਦੂਜੇ ਪਾਸੇ ਕਿਸਾਨਾਂ ਨੇ ਇਹਦਾ ਵਿਰੋਧ ਕੀਤਾ ਤੇ ਕਿਹਾ ਵੀ ਸਾਡੀ ਲੜਾਈ ਕੇਂਦਰ ਦੇ ਨਾਲ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਪ੍ਰੋਗਰਾਮ ਸੀਗੇ, ਸਾਡੀ ਟੀਮਾਂ ਬਣੀਆਂ ਹੋਈਆਂ ਨੇ, ਅਸੀਂ ਉੱਦਾਂ ਉੱਦਾਂ ਸਾਰੇ ਪ੍ਰੋਗਰਾਮ ਉਹ ਕਰਦੇ ਰਵਾਂਗੇ। ਜਿਹਦੇ ਚੱਲਦੇ ਗੱਲਬਾਤ ਹੋਈ ਹੈ ਸਾਡੇ ਸੀਨੀਅਰ ਪੱਤਰਕਾਰ ਵਿਵੇਕ ਸ਼ਰਮਾ ਦੀ ਮਨਜੀਤ ਰਾਏ ਕਿਸਾਨ ਲੀਡਰ ਨਾਲ, ਤੁਹਾਨੂੰ ਸੁਣਾਉਂਦੇ ਹਾਂ।
ਖਨੌਰੀ ਸਰਹੱਦ ਤੋਂ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ Police ਵੱਲੋਂ ਹਿਰਾਸਤ ਵਿੱਚ ਲਏ ਜਾਣ ਤੋਂ ਬਾਅਦ ਕਿਸਾਨ ਆਗੂਆਂ ਵੱਲੋਂ ਹੰਗਾਮੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੌਰਾਨ ਕੁਝ ਅਹਿਮ ਫੈਸਲੇ ਲਏ ਗਏ। ਮੀਟਿੰਗ ਤੋਂ ਬਾਅਦ ਕਿਸਾਨ ਆਗੂ Sarwan Singh Pandher ਨੇ ਕਿਹਾ ਕਿ ਸਾਡੀ ਲੜਾਈ ਕੇਂਦਰ ਸਰਕਾਰ ਨਾਲ ਹੈ, ਸੂਬਾ ਸਰਕਾਰ ਨਾਲ ਨਹੀਂ। ਉਹਨਾਂ ਕਿਹਾ ਕਿ ਕੇਂਦਰ ਕੋਲ ਗੱਲਬਾਤ ਲਈ ਦਸ ਦਿਨ ਦਾ ਸਮਾਂ ਹੈ, ਜੇਕਰ ਉਹਨਾਂ ਸਾਡੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਸੰਘਰਸ਼ ਹੋਰ ਤਿੱਖਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਹੁਣ ਕਿਸਾਨ ਨੇਤਾ ਸੁਖਜੀਤ ਸਿੰਘ ਹਰਦੋ ਝੰਡੇ ਮਰਨ ਵਰਤ ਤੇ ਬੈਠਣਗੇ ਤੇ ਕਿਸਾਨਾਂ ਵੱਲੋਂ ਉਲੀਕਿਆ ਪਹਿਲਾ ਪ੍ਰੋਗਰਾਮ ਜਿਉਂ ਦਾ ਤਿਉਂ ਰਹੇਗਾ। ਕਿਸਾਨ ਆਗੂਆਂ ਨੇ ਕਿਹਾ ਕਿ ਸੂਬਾ ਸਰਕਾਰ ਨੇ ਇੱਕ Dallewal ਨੂੰ ਚੁੱਕਿਆ, ਪਰ ਇੱਕ Dallewal ਦੇ ਜਾਣ ਨਾਲ ਕਈ ਹੋਰ Dallewal ਖੜੇ ਹੋ ਚੁੱਕੇ ਹਨ। ਮੀਟਿੰਗ ਵਿੱਚ ਹੋਏ ਫੈਸਲਿਆਂ ਬਾਰੇ ਅਸੀਂ ਕਿਸਾਨ ਆਗੂ Manjit Singh Rai ਨਾਲ ਗੱਲਬਾਤ ਕੀਤੀ। ਫਿਲਹਾਲ ਕਿਸਾਨ ਆਗੂ Manjit Singh Rai ਸਾਡੇ ਨਾਲ ਜੁੜੇ ਨੇ। ਮਨਜੀਤ ਸਿੰਘ ਜੀ, ਅੱਜ ਜਿਹੜੀ ਮੀਟਿੰਗ ਹੋਈ ਹੈ Dallewal ਜੀ ਦੀ ਗ੍ਰਿਫਤਾਰੀ ਤੋਂ ਬਾਅਦ, ਕੀ ਕੁਝ ਫੈਸਲੇ ਲਏ ਗਏ ਨੇ ਇਸ ਮੀਟਿੰਗ ਵਿੱਚ?
ਦੇਖੋ, ਫੈਸਲੇ ਤਾਂ ਇਹ ਪਹਿਲਾਂ ਹੀ ਆਲਰੇਡੀ ਲਏ ਹੋਏ ਸਨ ਵੀ ਪਹਿਲਾਂ ਸਰਦਾਰ ਜਗਜੀਤ ਸਿੰਘ ਜੀ Dallewal ਬੈਠਣਗੇ ਔਰ ਉਹਨਾਂ ਤੋਂ ਬਾਅਦ ਸਾਡੀ ਜਿਹੜਾ ਬੀ ਟੀਮ ਫਿਰ ਸੀ ਟੀਮ, ਉਹ ਉਹਦੇ ਮੁਤਾਬਕ ਪਹਿਲਾਂ ਹੀ ਤੈਅ ਹੋਇਆ ਸੀਗਾ।
ਜੀ,
ਚਲੋ, Dallewal ਸਾਹਿਬ ਨੂੰ ਇਹਨਾਂ ਨੇ ਡਿਟੇਨ ਕਰ ਲਿਆ Police ਨੇ, ਪੰਜਾਬ Police ਨੇ ਔਰ ਉਸ ਤੋਂ ਬਾਅਦ ਹੁਣ ਇਹ ਤੈਅ ਹੋਇਆ ਵੀ ਜਿਹੜੇ ਸੈਕੰਡ ਸਾਡੇ ਸਾਥੀ ਸੁਖਜੀਤ ਸਿੰਘ ਜੀ ਹਰਦੋ ਝੰਡੇ, ਉਹਨਾਂ ਨੂੰ ਬਿਠਾਇਆ ਗਿਆ, ਉਹ ਹੁਣ ਬੈਠਣਗੇ ਮਰਨ ਵਾਸਤੇ।
ਜੀ, ਜੀ ਜੀ।
ਔਰ ਸੈਕੰਡ ਜਿਹੜੇ ਸਰਦਾਰ ਜਗਜੀਤ ਸਿੰਘ ਜੀ Dallewal ਨੇ, ਉਹਨਾਂ ਨੇ ਉੱਥੇ ਹੀ ਜਿੱਥੇ ਉਹਨਾਂ ਨੂੰ ਰਿਟੇਨ ਕੀਤਾ ਗਿਆ ਹਸਪੀਟਲ ਦੇ ਵਿੱਚ, ਉਹਨਾਂ ਨੇ ਉੱਥੇ ਹੀ ਸ਼ੁਰੂ ਕਰ ਦਿੱਤਾ ਔਰ ਉਹਨਾਂ ਨੇ ਇਹ ਵੀ ਆਖ ਦਿੱਤਾ ਕਿ ਮੈਂ ਪਾਣੀ ਤੱਕ ਵੀ ਨਹੀਂ ਪੀਵਾਂਗਾ
ਜੀ।
ਸੋ ਇਹ ਐਜੀਟੇਸ਼ਨ ਸਾਡੀ ਜਾਰੀ ਰਹੇਗੀ ਔਰ ਇਹ ਵੀ ਤੈਅ ਹੋਇਆ ਕਿ ਅਗਰ ਸਰਕਾਰ ਮੀਟਿੰਗ ਨੂੰ ਨਹੀਂ ਬੁਲਾਉਂਦੀ ਆਉਣ ਵਾਲੇ ਦਸ ਦਿਨਾਂ ਦੇ ਵਿੱਚ, ਤੇ ਫਿਰ ਜਿਹੜੇ ਛੇ ਤਰੀਕ ਨੂੰ ਸਾਡੇ ਜਿਵੇਂ ਜਥੇ ਅਸੀਂ ਪਹਿਲਾਂ ਪ੍ਰੋਗਰਾਮ ਉਲੀਕਿਆ ਹੋਇਆ, ਅਸੀਂ ਜਥੇ ਬਣਾ ਕੇ ਭੇਜਾਂਗੇ ਔਰ ਦਿੱਲੀ ਕੂਚ ਦਾ ਜਿਹੜਾ ਸੱਦਾ ਹੈਗਾ ਉਹਨੂੰ ਪੂਰਾ ਕਰਾਂਗੇ।
ਹੂੰ ਜੀ ਜੀ
ਜੀ
ਜੀ। ਤੇ ਖਬਰ ਇਹ ਵੀ ਸਾਹਮਣੇ ਆ ਰਹੀ ਹੈ ਕਿ Shambhu Border ਖੋਲ੍ਹਣ ਦੀ ਤਿਆਰੀ ਕਰ ਕਰ ਲਈ ਗਈ ਹੈ, ਕੁਝ ਹੱਦ ਤੱਕ ਮੰਨਿਆ ਜਾ ਰਿਹਾ ਕਿ Shambhu Border ਖੋਲ੍ਹ ਦਿੱਤਾ ਜਾਵੇਗਾ। ਇਸ ਨੂੰ ਕਿਸ ਨਜ਼ਰੀਏ ਨਾਲ ਵੇਖਦੇ ਹੋ ਤੁਸੀਂ?
ਚਲੋ, ਚੰਗੀ ਗੱਲ ਹੈ। ਅਸੀਂ ਤਾਂ ਬੜੀ ਦੇਰ ਤੋਂ ਕਹਿ ਰਹੇ ਹਾਂ ਕਿ Shambhu Border ਜਿਹੜਾ ਬੰਦ ਕੀਤਾ ਹੋਇਆ, ਇਹ ਬੰਦ ਨਹੀਂ ਕਰਨਾ ਚਾਹੀਦਾ।
ਜੀ
ਕੇਸ ਅਧਿਕਾਰ ਖੇਤਰ ਨਾਲ ਹਰਿਆਣਾ ਸਰਕਾਰ ਨੇ ਬੰਦ ਕੀਤਾ ਹੋਇਆ। ਹਾਈਵੇ, ਨੈਸ਼ਨਲ ਹਾਈਵੇ ਨੂੰ ਬੰਦ ਨਹੀਂ ਕਰ ਸਕਦੇ, ਇਹ ਸੰਵਿਧਾਨ ਦੇ ਅਗੇਂਸਟ ਹੈ। ਸੋ ਇਹ ਲਾਅ ਦੇ ਮੁਤਾਬਕ ਗਲਤ ਕੀਤਾ ਹੋਇਆ ਸਾਰਾ ਕੁਝ। ਸੋ ਅਸੀਂ ਇਹ ਪਹਿਲਾਂ ਤੋਂ ਕਹਿ ਰਹੇ ਸੀਗੇ, ਚਲੋ ਜੇ ਹੁਣ ਖੋਲ ਰਹੇ ਨੇ ਤੇ ਚੰਗੀ ਗੱਲ ਹੈ, ਇਹ ਖੋਲਣਾ ਚਾਹੀਦਾ। ਜਿਹੜੀ ਕਿ ਪੰਜਾਬ ਨੂੰ ਆਰਥਿਕ ਸੱਟ ਵੱਜ ਰਹੀ ਹੈ, ਲੋਕਲ ਲੋਕ ਪਰੇਸ਼ਾਨ ਨੇ, ਵਪਾਰੀ ਵਰਗ ਪਰੇਸ਼ਾਨ ਹੈ, ਸੋ ਸਾਰਿਆਂ ਵਾਸਤੇ ਇਹ ਪੋਜ਼ਿਟਿਵ ਗੱਲ ਹੈ ਜੇ Shambhu Border ਖੁੱਲੇਗਾ ਤੇ ਚੰਗੀ ਗੱਲ ਹੋਏਗੀ। ਜੀ
ਜੀ ਗੱਲ ਜੇਕਰ Dallewal ਜੀ ਦੀ ਕਰੀਏ, ਉਹਨਾਂ ਦੀ ਰਿਹਾਈ ਲਈ ਵੀ ਤੁਸੀਂ ਮੰਗ ਕੀਤੀ ਹੈ। ਜੇਕਰ ਆਉਂਦੇ ਦਿਨਾਂ ਵਿੱਚ ਉਹਨਾਂ ਨੂੰ ਡਿਟੇਨ ਯਾਨੀ ਕਿ ਰਿਹਾਈ ਨਹੀਂ ਕੀਤੀ ਜਾਂਦੀ ਤਾਂ ਅੱਗੇ ਹੋਰ ਵੀ ਕੋਈ ਕਦਮ ਲਏ ਜਾ ਸਕਦੇ ਨੇ ਆਗੂਆਂ ਵੱਲੋਂ, ਜਥੇਬੰਦੀ ਵੱਲੋਂ?
ਬਿਲਕੁਲ ਬਿਲਕੁਲ, ਅਸੀਂ ਸਾਡੀ ਡੇਲੀ ਮੀਟਿੰਗ ਹੋਏਗੀ ਔਰ ਡੇਲੀ ਕੋਈ ਨਾ ਕੋਈ ਇਸ ਗੱਲ ਨੂੰ ਤੈਅ ਕਰਾਂਗੇ ਤੇ ਜੇਕਰ Dallewal ਸਾਹਿਬ ਨੂੰ ਇਹ ਡਿਟੇਨ ਜਿਹੜਾ ਨਹੀਂ ਕੀਤਾ ਹੋਇਆ ਨਹੀਂ ਛੱਡਦੇ, ਰਿਲੀਜ਼ ਨਹੀਂ ਕਰਦੇ, ਤੇ ਫਿਰ ਅਗਲਾ ਐਕਸ਼ਨ ਜਿਹੜਾ ਉਹ ਇਸ ਤੋਂ ਵੀ ਸਖਤ ਹੋਏਗਾ ਔਰ ਵੱਡਾ ਐਕਸ਼ਨ ਹੋਏਗਾ, ਉਹਦੇ ਵਾਸਤੇ ਵੀ ਤੈਅ ਕਰਾਂਗੇ ਜਲਦੀ ਹੀ।
ਜੀ ਜੀ ਮਨਜੀਤ ਜੀ, ਬਹੁਤ ਬਹੁਤ ਸ਼ੁਕਰੀਆ।
ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
Dallewal ਨੂੰ ਹਿਰਾਸਤ ਵਿੱਚ ਲਏ ਜਾਣ ਕਾਰਨ ਕਿਸਾਨਾਂ ਵਿੱਚ ਭਾਰੀ ਰੋਸ ਹੈ। ਫਿਲਹਾਲ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਲਈ ਕੇਂਦਰ ਸਰਕਾਰ ਕਦੋਂ ਤੱਕ ਤੇ ਕੀ ਫੈਸਲਾ ਲੈਂਦੀ ਹੈ, ਇਹ ਵੇਖਣਾ ਹੋਵੇਗਾ।
ਸੋ ਜਿੱਦਾਂ ਕਿ ਕਿਸਾਨ ਲੀਡਰ ਨੇ ਮਨਜੀਤ ਰਾਏ ਵੱਲੋਂ ਕਈ ਗੱਲਾਂ ਕੀਤੀਆਂ ਗਈਆਂ ਨੇ ਇਸ ਮੋਰਚੇ ਨੂੰ ਲੈ ਕੇ, ਅਗਲੀ ਰਣਨੀਤੀ ਨੂੰ ਲੈ ਕੇ, ਤੇ ਉਹਨਾਂ ਨੇ Shambhu Border ਨੂੰ ਲੈ ਕੇ ਵੀ ਗੱਲਾਂ ਕੀਤੀਆਂ ਨੇ। ਉਹਨੇ ਕਿਹਾ ਕਿ ਚੰਗੀ ਗੱਲ ਹੈ ਜੇ Shambhu Border ਖੁੱਲਦਾ, ਕਿਉਂਕਿ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਅਗਲੀ ਕੀ ਰਣਨੀਤੀ ਬਣਾਉਂਦੇ ਨੇ ਤੇ Police ਉਹਨਾਂ ਨੂੰ ਕਦੋਂ ਛੱਡਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।